ਲੇਫਟੀਨੈਂਟ ਬਾਠ ਦਾ 51000 ਦੀ ਰਕਮ ਨਾਲ ਹੋਵੇਗਾ ਸਨਮਾਨ ਹਾਲ ਹੀ ਵਿੱਚ ਲੈਫਟੀਨੈਂਟ ਦਾ ਅਹੁਦਾ ਪ੍ਰਾਪਤ ਕਰਨ ਵਾਲੇ ਮਨਿੰਦਰ ਪਾਤਸ਼ ਨੂੰ ਬਾਠ ਪਿੰਡ ਮਾਨਵਾਲੇ ਨੂੰ ਰਾਣਾ ਰਣਵੀਰ ਸਿੰਘ ਲੋਪੁਕੇ ਅਤੇ ਸ਼ਿਰੋਮਣੀ ਕਮੇਟੀ ਮੈਂਬਰ ਸਰਜੀਤ ਸਿੰਘ ਪਿੱਟੇਵੜ ਬਲੋਂ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਨਾਲ ਹੀ ਉਨ੍ਹਾਂ ਆਖਿਆ ਕਿ ਸਿੱਕੇ ਸਰੂਪ ਵਿੱਚ ਇਸ ਨੌਜਵਾਨ ਵੱਲੋਂ ਆਪਣੀ ਮਿਹਨਤ ਸਦਕਾ ਜੋ ਲੈਫਟੀਨੈਂਟ ਦਾ ਉਹਦਾ ਹਾਸਲ ਕੀਤਾ ਹੈ ਇਸ ਦੀ ਹੋਸਟਲੇ ਦੀ 업ਜਾਈ ਜਲਦੀ ਹੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਤਾਮੀ ਉਹਨਾਂ ਨੂੰ 51000 ਦੀ ਰਾਸ਼ੀ ਨਾਲ ਸਨਮਾਨਿਤ ਕਰਨਗੇ ਇਸ ਮੌਕੇ ਉਕਤ ਆਗੂ ਨੇ ਆਖ ਕੇ ਮਨਿੰਦਰ ਪਾਠੀ ਨੂੰ ਬਾਟ ਅੱਜ ਦੀ ਨੌਜਵਾਨੀ ਲਈ ਇੱਕ ਮਸ਼ਾਲ ਬਣੇ ਹਨ ਕਿ ਮਿਹਨਤ ਕਰਕੇ ਆਪਣੇ ਦੇਸ਼ ਦੇ ਅੰਦਰ ਇੱਕ ਵੱਡੇ ਅਹੁਦੇ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ ਇਸ ਮੌਕੇ ਸੁਪਰੀਤ ਸਿੰਘ ਮਾਨਵਾਲਾ ਪ੍ਰਧਾਨ ਗੁਰਦੇਵਾਲ ਸਿੰਘ ਗੁਰਸ਼ਰਨ ਸਿੰਘ ਮਾਨਵਾਲਾ ਤੀਰਤ ਸਿੰਘ ਗੁਰਿੰਦਰ ਸਿੰਘ ਸੁਖਦੇਵ ਸਿੰਘ ਗੁਰਚਰਨ ਸਿੰਘ ਗੁਰਸ਼ਰਨ ਪ੍ਰੀਤ ਸਿੰਘ ਮੰਗਲ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਵੀ ਇਸ ਮੌਕੇ ਹਾਜ਼ਰ ਸਨ ਅੱਜ ਸ੍ਰੀ ਅਮਰਸਾ ਸਾਹਿਬ ਦੇ ਵਿੱਚ ਹਲਕਾ ਰਾਜਾ ਸਾਸੀ ਜੋ ਸਰਦੀ ਹਲਕਾ ਹੈ ਬਾਰਡਰ ਦਾ ਹਲਕਾ ਹੈ ਉੱਥੋਂ ਇੱਕ ਨੌਜਵਾਨ ਜੋ ਗੁਰਸੇਖਾ ਤੇ ਫੌਜ ਦੇ ਪਰਿਵਾਰ ਚੋਂ ਆ ਜਿਹੜਾ ਜਿਨ੍ਹਾਂ ਦਾ ਪਰਿਵਾਰ ਜਥੇਦਾਰ ਮੰਗਲ ਸਿੰਘ ਜੀ ਹੋਣਾ ਦੇ ਤਿੰਨੇ ਪੁੱਤਰ ਜਿਹੜੇ ਫੌਜ 'ਚ ਨੌਕਰੀ ਕਰਦੇ ਆ ਅੱਜ ਉਹਨਾਂ ਦਾ ਪੋਤਰਾ ਸਾਹ ਮਨਿੰਦਰਪਾਲ ਸਿੰਘ ਜੀ ਜੋ ਲੈਫਟਨੈਂਟ ਭਰਤੀ ਹੋ ਕੇ ਜਿੱਥੇ ਸਾਡੀ ਸਿੱਖ ਕੌਮ ਦਾ ਨਾਂ ਰੋਸ਼ਨ ਕੀਤਾ ਹੈ ਸਾਡੇ ਪੰਜਾਬ ਸੂਬੇ ਦਾ ਨਾਂ ਰੋਸ਼ਨ ਕੀਤਾ ਸ੍ਰੀ ਜ਼ਿਲੇ ਦਾ ਨਾਂ ਰੋਸ਼ਨ ਕੀਤਾ ਸ੍ਰੀ ਅਮਰitsar ਸਾਹਿਬ ਦਾ ਉੱਥੇ ਹਲਕਾ ਰਾਜਸાંਸੀ ਦਾ ਨਾਂ ਰੋਸ਼ਨ ਕੀਤਾ ਪਿੰਡ ਮਾਨਾ ਵਾਲਾ ਜੋ ਸਰਦੀ ਪਿੰਡ ਆ ਅੱਜ ਉਹ ਉੱਥੋਂ ਭਰਤੀ ਹੋ ਕੇ ਆ ਸਾਡਾ ਮਾਣ ਸਤਕਾਰ ਲਾਕੇ ਜਿ ਵਿਦਾਇਆ ਪੰਜਾਬ ਚ ਵਿਦਾਇਆ ਹਿੰਦੁਸਤਾਨ ਚ ਵਿਦਾਇਆ ਇਹੀ ਅਰਦਾਸ ਬੇਨਤੀ ਕਰਦੇ ਆ ਕਿ ਇੱਕ ਪੂਰਨ ਗੁਰਸਿੱਖ ਹੋਣ ਦੇ ਨਾਤੇ ਜਿੱਥੇ ਨਾ ਫੌਜ 'ਚ ਨੌਕਰੀ ਕੀਤੀ ਆ ਉੱਥੇ ਗੁਰੂ ਸਾਹਿਬ ਦੀ ਮਰਿਆਦਾ 'ਚ ਰਹਿ ਕੇ ਗੁਰੂ ਸਾਹਿਬ ਦੀ ਸੇਵਾ ਕਰਨ ਦੇ ਵਿੱਚ ਲਗਨ ਔਰ ਕਿਸਾਨੀ ਨੂੰ ਪਿਆਰ ਦੇ ਕੇ ਅੱਜ ਇੱਕ ਸਾਡਾ ਨੌਜਵਾਨ ਹੀਰਾ ਤਰਾਸ਼ਦਾ ਹੋਇਆ ਲੈਫਟੇਨੈਂਟ ਬਣਨਾ ਜਿਹਦੇ ਤੋਂ ਸਾਨੂੰ ਬਹੁਤ ਵੱਡੀਆਂ ਉਮੀਦਾਂ ਨੇ ਸਾਡੇ ਦੇਸ਼ ਵਾਸਤੇ ਰਾਖੀ ਕਰਨ ਵਾਸਤੇ ਬਹੁਤ ਵੱਡੀਆਂ ਤਰੱਕੀਆਂ ਨੇ ਮੈਂ ਆਪਣੇ ਵੱਲੋਂ ਕਿਉਂਕਿ ਇਹ ਪਰਿਵਾਰ ਸ਼ਰੋਮਣੀ ਕਾਲੀਦਲ ਦਾ ਪਰਿਵਾਰ ਆ ਮੈਂ ਆਪਣੇ ਪਿਤਾ ਜੀ ਬਨਰ ਸਰਦਾਰ ਵੀਰ ਸਿੰਘ ਜੀ ਲੋਕੋ ਕੇ ਸਾਥ ਜਿਸ ਅਸੋਕੇ ਦੀ ਇੰਚਾਰਜ ਨੇ ਨਮਾਇੰਦਗੀ ਕਰਦੇ ਰਹੇ ਨੇ ਐਮਲੈਸਿਫ ਕਰਦੇ ਰਹੇ ਨੇ ਉਹਨਾਂ ਵੱਲੋਂ ਸ਼ਰਮਨੀ ਅਕਾਲੀ ਦਲ ਵੱਲੋਂ ਇਸ ਸਾਰੇ ਪਿੰਡ ਨੂੰ ਨਗਰ ਨੂੰ ਕੋਟਨ ਕੋਟ ਵਧਾਈ ਦੇਣਾ ਤੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਹੈ ਕਿ ਇਹ ਪਰਿਵਾਰ ਇਸੇ ਦਿਨ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਸਾਡਾ ਸਲਾਮਨਿੰਦਰ ਪਾਲ ਸਿੰਘ ਜੀ ਨੂੰ ਹੋਰ ਵੱਡੇ ਅਫਸਰ ਤੱਕ ਜਿੱਥੋਂ ਤੱਕ ਮੈਂ ਪੁੱਛ ਰਿਹਾ ਸੀ ਕਿੰਨੇ ਨਾ ਰੈਂਕ ਆ ਵੱਡੇ ਤੋਂ ਵੱਡਾ ਰੈਂਕ ਹੋਰ ਕਰੇ ਦੇਸ਼ ਕੌਮ ਦੀ ਸੇਵਾ ਕਰੇ ਵਾਇਗਰੂ ਜੀ ਦਾ ਖਾਲਸਾ ਵਾਇਗਰੂ ਫਸਤ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ ਸਤਗੁਰੂ ਨਦਰ ਕਰੇ ਜਦੋਂ ਪ੍ਰਮਾਤਮਾ ਦੀਆਂ ਬਖਸ਼ੀਆਂ ਹੁੰਦੀਆਂ ਨੇ ਤੇ ਫਿਰ ਇਹੋ ਜਿਹੀਆਂ ਖੁਸ਼ੀਆਂ ਵੀ ਮਿਲਦੀਆਂ ਨੇ ਸਭ ਤੋਂ ਪਹਿਲਾਂ ਮੈਂ ਸਰਦਾਰ ਮੰਗਲ ਸਿੰਘ ਉਹਨਾਂ ਨੂੰ ਤੇ ਉਹਨਾਂ ਦੇ ਇਸ بیٹے ਦੇ ਪਿਤਾ ਜੀ ਨੂੰ ਵੀ ਲੱਖ ਲੱਖ ਵਧਾਈ ਦੇਣਾ ਕਿ ਮਹਾਰਾਜ ਨੇ ਵੱਡੀ ਬਖਸ਼ਿਸ਼ ਕਰਕੇ ਇੱਕ ਕਮਿਸ਼ਨ ਦੇ ਵਿੱਚ ਇੱਕ ਬੱਚੇ ਨੂੰ ਭੇਜਣਾ ਬਹੁਤ ਵੱਡੀ ਗੱਲ ਆ ਇਹਨਾਂ ਨੂੰ ਲੱਖ ਲੱਖ ਵਧਾਈਆਂ ਅੱਜ ਪੰਜਾਬ ਜਿਹੜਾ ਉਹ ਬੜਾ ਪਿੱਛੇ ਰਹਿ ਗਿਆ ਸਾਡਾ ਆਈਐਸ ਆਈਪੀਐਸ ਜੁਡੀਸ਼ਰੀ ਚ ਬੱਚਾ ਨਿਕਲਣਾ ਜਿਹੜਾ ਬੜਾ ਮੁਸ਼ਕਲ ਹੋ ਗਿਆ ਔਰ ਇਹ ਇੱਕ ਸਾਡੇ ਲਈ ਨਮੂਨਾ ਬਣ ਗਿਆ ਹੈ ਇਸ ਇਲਾਕੇ ਚ ਅਮਰਸਰ ਚ ਕਿ ਜਿੰਨੇ ਇਹ ਦੀ ਵੱਡੀ ਮਿਹਨਤ ਕਰਕੇ ਇੱਕ ਕਮਿਸ਼ਨ ਸਰ ਕੀਤਾ ਔਰ ਉਹਦੇ ਵਿੱਚ ਲੈਫਟ ਹੈਂਡ ਗਿਆ ਆ ਸੋ ਸਾਨੂੰ ਇਸ ਇਹਦੇ ਤੋਂ ਆਉਣ ਨੌਜਵਨ ਪੀੜੀ ਨੂੰ ਬਹੁਤ ਕੁਝ ਸਿੱਖਣ ਦੀ ਜ਼ਰੂਰਤ ਆ ਔਰ ਇਹ ਇਸ ਨਮੂਨੇ ਨੂੰ ਅਸੀਂ ਤਾਂ ਹੀ ਇਹਨਾਂ ਨੂੰ ਵਧਾਈ ਦੇਣ ਵੀ ਆਏ ਐ ਇਸੇ ਕਰਕੇ ਕਿ ਮਹਾਰਾਜ ਕਿਰਪਾ ਕਰੇ ਇਹਦੇ ਤੇ ਬਖਸ਼ਾ ਹੋਈਆਂ ਨੇ ਤੇ ਇਹਦੀਆਂ ਬਖਸ਼ਾਣਾ ਲੋਕ ਹੋਰ ਵੀ ਜਿਹੜੇ ਉਹ ਤਰੱਕੀ ਕਰ ਸਕਣ ਆ ਇਸ ਕਮਿਸ਼ਨ ਚ ਮਿਲਟਰੀ ਚ ਦੇਸ਼ ਦੀ ਸੇਵਾ ਵੀ ਕਰਨੀ ਆ ਆ ਸਾਡੇ ਦੇਸ਼ ਚ ਜਿਹੜਾ ਮੈਂ ਪਹਿਲਾਂ ਹੀ ਵੇਖਿਆ ਅੱਜ ਹੀ ਵੇਖਿਆ ਇਹਨਾਂ ਨੂੰ ਕਿ ਗਲੇਸ਼ੀਅਰ ਵੱਲ ਜਾ ਰਹੇ ਆ ਉੱਥੇ ਦੀ ਡਿਊਟੀ ਮਿਲ ਗਈ ਹੈ ਇਹਨਾਂ ਨੂੰ ਔਰ ਜੇ ਲੋਕ ਸਾਡੇ ਪੰਜਾਬ ਦੇ ਲੋਕ ਉੱਥੇ ਗਲੇਸ਼ੀਅਰਾਂ 'ਚ ਸੇਵਾ ਵੀ ਕਰਦੇ ਆ ਤੇ ਇੱਥੇ ਵੀ ਸਰਕਾਰਾਂ ਨੂੰ ਪੰਜਾਬ ਦੇ ਲੋਕਾਂ ਦਾ ਖਿਆਲ ਰੱਖਣਾ ਚਾਹੀਦਾ ਸਾਡੀ ਸਿੱਖ ਪੀੜ੍ਹੀ ਦਾ ਖਿਆਲ ਰੱਖਣਾ ਜੇ ਤਾਂ ਇਹ ਚੰਗੇ ਪਾਸੇੋਂ ਨਿਕਲ ਸਕੇ ਸੋ ਮੈਂ ਇਸ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਸ਼ਰੋਮਣੀ ਅਕਾਲੀ ਦਲ ਵੱਲੋਂ ਇਸ ਇਸ ਪਰਿਵਾਰ ਨੂੰ ਵਧਾਈ ਦੇਣਾ ਔਰ ਆਸ ਕਰਦਾ ਕਿ ਮਹਾਰਾਜ ਕਿਰਪਾ ਕਰਨ ਇਹ ਚੜ੍ਹਦੀਆਂ ਕਲਾ ਚਰਨ ਹਮੇਸ਼ਾ ਦੇਸ਼ ਦੀ ਤੇ ਕੌਮ ਦੀ ਸੇਵਾ ਕਰਦੇ ਰਹਿਣ ਸਭ ਤੋਂ ਵੱਡੀ ਗੱਲ ਆ ਸਰਦਾਰ ਮੰਗਲ ਸਿੰਘ ਜੀ ਇੱਕ ਪਾਠੀ ਵੀ ਰਿਆ ਗ੍ਰੰਥੀ ਰਿਆ ਗੁਰੂ ਘਰ ਦੇ ਤੇ ਗੁਰੂ ਫਿਰ ਵੱਡੀਆਂ ਬਖਸ਼ਿਸ਼ਾਂ ਕਰਦਾ ਇਹਨਾਂ ਨੇ ਪਾਠੀ ਰਹਿ ਕੇ ਇਹ ਨਹੀਂ ਮਿਹਨਤ ਕੀਤੀ ਐ ਇਸ ਮਿਹਨਤ ਤੋਂ ਬਾਅਦ ਆਪਣੇ ਬੱਚੇ ਪੜਾ ਕੇ ਇਹਨਾਂ ਦੂਸਰੇ ਵੀ ਮਿਲਟਰੀ ਚ ਕਰਾਏ ਆ ਇਸ ਬੇਟੇ ਦੇ ਫਾਦਰ ਸਾਹਿਬ ਤੀਰਤ ਸਿੰਘ ਓੜੀ ਉਹ ਵੀ ਮਿਲਟਰੀ ਚ ਰਹੇ ਨੇ ਉਹਨਾਂ ਦੇ ਇਹਨਾਂ ਦੇ ਚਾਚਾ ਜੀ ਮਿਲਟਰੀ ਚ ਰਹੇ ਨੇ ਦੇਸ਼ ਦੀ ਸੇਵਾ ਕੀਤੀ ਆ ਔਰ ਉਥੋਂ ਇਹ ਗੱਲ ਲੈ ਕੇ ਇੱਕ ਛੋਟੇ ਜਿਹੇ ਪਿੰਡ ਤੋਂ ਜਿੱਦਾਂ ਰਾਣਾ ਜੀ ਨੇ ਕਿਹਾ ਬਾਰਡਰ ਤੋਂ ਇਹ ਬਾਰਡਰ ਬੈਲਟ ਆ ਬਾਰਡਰ ਦਾ ਪਿੰਡ ਆ ਤੇ ਇਥੋਂ ਬੰਦੇ ਦਾ ਇਸ ਲੈਵਲ ਤੇ ਜਾਣਾ ਬਹੁਤ ਵੱਡੀ ਗੱਲ ਆ ਤੇ ਮੈਂ ਵਧਾਈ ਦੇਣਾ ਤੀਰਤ ਸਿੰਘ ਹੋਣਾ ਨੂੰ ਇਹਨਾਂ ਨੇ ਇਸ ਬੰਦੇ ਬੱਚੇ ਨੂੰ ਤਰਾਸ਼ਿਆ ਔਰ ਇਹਦੇ ਵਾਸਤੇ ਇੰਨੀ ਮਿਹਨਤ ਕੀਤੀ ਮੈਂ ਮਹਿਸੂਸ ਕਰਦਾ ਕਿ ਇਹਨਾਂ ਪਿੰਡਾਂ ਚੋਂ ਨਿਕਲ ਕੇ ਬਾਰ ਪੜਾਉਣਾ ਚੰਡੀਗੜ੍ਹ ਵਰਗੀਆਂ ਯੂਨੀਵਰਸਿਟੀਜ਼ ਪੜਾ ਕੇ ਉਥੇ ਬੀ ਟੈਕ ਕਰਾਉਣੀ ਇੱਕ ਛੋਟੀ ਗੱਲ ਨਹੀਂ ਇਹ ਇਹਨਾਂ ਨੂੰ ਸਭ ਤੋਂ ਵੱਡੀ ਵਧਾਈ ਜਾਂਦੀ ਆ ਔਰ ਇਹਨਾਂ ਨੂੰ ਇਹਦਾ ਅ ਜਿਹਦਾ ਚੇਤਾ ਜਾਂਦਾ ਹੈ ਕਿ ਇਹਨਾਂ ਨੇ ਇੰਨੀ ਮਿਹਨਤ ਕਰਕੇ ਇਸ ਬੱਚੇ ਨੂੰ ਤਰਅਸ਼ਾ ਔਰ ਮੈਂ ਇਹ ਅਰਦਾਸ ਵੀ ਕਰਦਾ ਗੁਰੂ ਮਹਾਰਾਜ ਅੱਗੇ ਤੇ ਬੇਨਤੀ ਵੀ ਕਰਦਾ ਸੰਗਤ ਨੂੰ ਵੀ ਆਪਣੇ ਬੱਚਿਆਂ ਨੂੰ ਇਸ ਪੜਨ ਵਾਲੇ ਪਾਸੇ ਲਾ ਕੇ ਆਪਣੇ ਬੱਚਿਆਂ ਨੂੰ ਚੰਗੇ ਪਾਸੇ ਲਾ ਕੇ ਨਸ਼ਿਆਂ ਤੋਂ ਪਾਸੇ ਕਰਕੇ ਉਹਨਾਂ ਨੂੰ ਮਿਹਨਤ ਕਰਾ ਕੇ ਇਹੋ ਜੇ ਆਫੀਸਰ ਬਣਾਓ ਬੱਚੋ ਛੋਟੇ ਵੀਰ ਸਾਡੇ ਜਿਹੜੇ ਅੱਜ ਪੜ ਰਹੇ ਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਬੱਚੇ ਨੂੰ ਉਦੇਸ਼ ਮੰਨ ਕੇ ਇਹਨੂੰ ਉਦੇਸ਼ ਮੰਨ ਕੇ ਤੁਸੀਂ ਅੱਗੇ ਚਲੋ ਔਰ ਅੱਗੇ ਪੜ ਲੈ ਕੇ ਦੇਸ਼ ਤੁਹਾਡਾ ਵਧੀਆ ਬਣੇ ਪੰਜਾਬ ਵਧੀਆ ਬਣੇ ਤੁਹਾਡਾ ਪਰਿਵਾਰ ਵਧੀਆ ਬਣ ਜੇ ਭਧਾਨ ਜੀ ਨੇ ਵੀ ਗੱਲ ਕੀਤੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਇਹਨਾਂ ਨੂੰ 50000 ਰੁਪਏ ਵੀ ਦੇਵਾਂਗੇ ਤੇ ਇਹਨਾਂ ਦਾ ਉੱਥੇ ਅਸੀਂ ਸਨਮਾਨ ਵੀ ਕਰਾਂਗੇ ਉੱਥੇ ਸ਼ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਚ ਔਰ ਟਾਈਮ ਜਿਹੜਾ ਸਾਨੂੰ ਜਿਹੜਾ ਮਿਲ ਜਾਂਦਾ ਉਹ ਟਾਈਮ ਲੈ ਕੇ ਅਸੀਂ ਮੈਂ 13 ਤੋਂ ਬਾਅਦ ਜਿਹੜਾ ਨਾ ਇਹ ਜਿਹੜਾ ਜ਼ਰੂਰ ਇਹਨਾਂ ਦਾ ਸਨਮਾਨ ਕਰਾਂਗੇ ਛੋਟੇ ਵੀਰ ਦਾ ਔਰ ਕਿਉਂਕਿ ਇਹ ਇੱਕ ਗੁਰਸਿੱਖ ਦਾ ਆਫੀਸਰ ਬਣਨਾ ਸਾਡੇ ਲਈ ਮਾਣ ਵਾਲੀ ਗੱਲ ਹੈ ਸ਼ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਯੂਪੀਐਸਸੀ ਲਈ ਔਰ ਜੁਡੀਸ਼ਰੀ ਲਈ ਵੱਖਰੇ-ਵੱਖਰੇ ਦੋ ਚੈਨਲ ਬਣਾਏ ਆ ਜਿਨ੍ਹਾਂ ਚ ਅਸੀਂ ਬੱਚੇ ਸਿਲੈਕਟ ਕਰਕੇ ਉਹਨਾਂ ਨੂੰ ਪੜਾਉਂਦੇ ਆ ਉਹਨਾਂ ਦੀ ਤਿਆਰੀ ਕਰਾਉਂਦੇ ਆ ਸਾਡਾ ਇੱਕ ਬੱਚਾ ਹੁਣ ਜੁਡੀਸ਼ਰੀ ਚ ਵੀ ਜਾ ਰਿਹਾ ਸੋ ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਆ ਕਿ ਇਹ ਨਾਲ ਵੇਖੀ ਉਹ ਬੱਚੇ ਉੱਥੇ ਵੀ ਆਉਣ ਉਹ ਉੱਥੇ ਬਹਿ ਕੇ ਉਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀਆਂ ਦਿੱਤੀਆਂ ਸੁਆਵਾਂ ਜਿਹੜੀਆਂ ਉਹ ਲੈ ਸਕਣ ਔਰ ਗਾਂ ਦੇਸ਼ ਦੀ ਤੇ ਕੌਮ ਦੀ ਸੇਵਾ ਕਰਸਣ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ